ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਪੰਜ ਮਈ ਦੋ ਹਜ਼ਾਰ ਚੌਵੀ ਆ ਤੇ ਜੰਡਿਆਲਾ ਗੁਰੂ 'ਚ ਬੈਠੇ ਆ ਤੇ ਸਾਡੇ ਨਾਲ ਨੇ ਕੈਪਟਨ ਜਸਬੀਰ ਸਿੰਘ ਮਾਨ ਸਾਹਿਬ। ਇਹ ਇੱਕ ਨਾੜਾਂ ਖੋਲ੍ਹਣ ਦਾ ਫਾਰਮੂਲਾ ਦੱਸਣਗੇ। ਇਹ ਕਹਿੰਦੇ ਆ ਵੀ ਬਾਈਪਾਸ ਸਰਜਰੀ ਨਹੀਂ ਹੋਊਗੀ ਤੇ ਜਿੰਨੀਆਂ ਸਰੀਰ ਦੀਆਂ ਨਾੜਾਂ ਸਾਰੀਆਂ ਖੁੱਲ ਜਾਣਗੀਆਂ। ਕੈਪਟਨ ਸਾਹਿਬ, ਦੱਸਿਓ ਕੀ ਕੀ ਪੈਂਦਾ ਜੀ?
ਅਦਰਕ,
ਅਦਰਕ ਜੀ, ਲਸਣ ਨਿੰਬੂ।
ਲਸਣ ਤੇ ਨਿੰਬੂ। ਤੇ ਤਿੰਨਾਂ ਦੇ ਰਸ ਅੱਡ ਅੱਡ ਕੱਢ ਲੈਣੇ।
ਕਿੰਨਾ ਕਿੰਨਾ?
ਇੱਕ ਸੌ ਅੱਸੀ ਅੱਸੀ ਗ੍ਰਾਮ ਕੱਪ ਕੱਪ ਇੱਕ।
ਇੱਕ ਇੱਕ ਕੱਪ ਹੋ ਗਿਆ ਜੀ।
ਇੱਕ ਕੱਪ।
ਠੀਕ ਆ।
ਚੌਥਾ ਜਿਹੜਾ ਇਹਦੇ ਇਹ ਜਿਹੜਾ ਇਹਦੇ ਚ ਪਾਉਣਾ ਸੇਬ ਦਾ ਸਿਰਕਾ।
ਸੇਬ ਦਾ ਸਿਰਕਾ, ਉਹ ਵੀ ਇੰਨਾ ਹੀ ਜੀ?
ਉਹ ਵੀ ਇੱਕ ਕੱਪ।
ਇੱਕ ਕੱਪ, ਠੀਕ ਹੈ। ਚਾਰ ਚੀਜ਼ਾਂ ਹੋ ਗਈਆਂ।
ਚਾਰ ਕੱਪ ਹੋ ਗਏ।
ਹਾਂਜੀ।
ਇਹਨਾਂ ਨੂੰ ਗਰਮ ਕਰਕੇ ਜਦੋਂ ਇਹ ਤਿੰਨ ਕੱਪ ਰਹਿ ਜਾਣ, ਉਦੋਂ ਇਹਨਾਂ ਨੂੰ ਥੱਲੇ ਲਾਹ ਲੈਣਾ।
ਠੀਕ ਹੈ ਜੀ, ਠੀਕ ਹੈ।
ਜਦੋਂ ਨਾਰਮਲ ਟੈਂਪਰੇਚਰ 'ਚ ਆਉਣ, ਉਦੋਂ ਇਹਦੇ 'ਚ ਤਿੰਨ ਕੱਪ ਜਿਹਨਾਂ ਦਾ ਪਹਿਲਾਂ ਵਜਨ ਨਾਲ ਕਾਰਵਾਈ ਕੀਤੀ ਚਾਰ ਉਹਨਾਂ ਤਿੰਨ ਕੱਪ ਸ- ਵਧੀਆ ਸ਼ਹਿਦ ਦੇ ਮਿਲਾ ਦੇਣੇ ਵਿੱਚ।
ਓਕੇ, ਜੀ, ਅੱਛਾ, ਜਿਹੜਾ ਚੌਂ ਚੋਂ ਤਿੰਨ ਕੱਪ ਮਟੀਰੀਅਲ ਰਹਿ ਗਿਆ, ਉਹਦੇ ਵਿੱਚ ਤਿੰਨ ਕੱਪ ਹੀ ਸ਼ਹਿਦ ਦੇ ਮਿਲਾ ਦੇਣੇ।
ਸ਼ਹਿਦ ਦਾ, ਵਧੀਆ ਸ਼ਹਿਦ ਦੇ, ਤਸੱਲੀ ਵਾਲੇ ਦੇ, ਦੇਸੀ ਸ਼ਹਿਦ ਮਿਲਾ ਕੇ ਉਹਨਾਂ ਨੂੰ ਕੋਈ ਬਰਤਨ ਜਿਹੜਾ ਚਮਚਾ ਪੈ ਜੇ, ਕੱਚ ਦਾ ਹੋਵੇ ਜਾਂ ਚੰਗੀ ਪਲਾਸਟਿਕ ਦਾ ਹੋਵੇ, ਪਾ ਪਾ ਲੈਣਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ, ਚਲੋ ਮਰਤਬਾਨ ਚ ਪਾ ਲਿਆ ਜੀ। ਹੂੰ।
ਉਹਨੂੰ ਸਵੇਰੇ ਬ੍ਰੇਕਫਾਸਟ ਨਾਲ, ਜਿੱਦਾਂ ਆਪਾਂ ਬ੍ਰੈਡ ਤੇ ਜਾਮ ਲਾਉਂਦੇ ਆ, ਇੱਕ ਚਮਚਾ ਜਾਂ ਉਹ ਲਾ ਕੇ ਬ੍ਰੈਡ ਤੇ ਖਾ ਲਓ।
ਜੀ, ਅੱਛਾ ਜੀ।
ਜੇ ਬ੍ਰੈਡ ਨਹੀਂ ਮਿਲਦੀ ਜਾਂ ਨਹੀਂ ਬ੍ਰੈਡ ਖਾਣੀ, ਤੁਸੀਂ ਇੱਕ ਚਮਚਾ ਜਿਹੜਾ ਅੱਧਾ ਗਲਾਸ ਪਾਣੀ ਦਾ ਜਿਹੜਾ ਉਹ 'ਚ ਘੋਲ ਕੇ ਪੀ ਸਕਦੇ ਜੀ।
ਸਾਰੀ ਦਿਹਾੜੀ 'ਚ ਇੱਕ ਵਾਰੀ?
ਸਾਰੀ ਦਿਹਾੜੀ ਇੱਕ ਵਾਰ, ਸਿਰਫ ਸਿਰਫ।
ਸਵੇਰੇ ਇੱਕ ਚਮਚਾ। ਤੇ ਛੇ ਕੱਪ ਆ ਇਹ ਤੇ ਚੱਲ ਜਾਣੇ ਮੇਰੇ ਹਿਸਾਬ ਨਾਲ ਡੇਢ ਮਹੀਨਾ ਚੱਲ ਜੂ।
ਮਹੀਨਾ ਡੇਢ ਮਹੀਨਾ ਜਿੰਨਾ ਵੀ ਚੱਲੇ ਜੀ।
ਇੱਕ ਵਾਰੀ ਬਹੁਤ ਆ ਪੀਣ ਦੀ ਕਿ ਲਗਾਤਾਰ ਪੀਂਦੇ ਰਹਿਣਾ?
ਨਹੀਂ ਜੀ, ਇਹ ਸਾਰਾ ਨੁਸਖਾ ਜਿਹੜਾ ਨਾ ਇਹ ਸਾਰਾ ਪੀਣਾ ਪੈਣਾ।
ਠੀਕ ਹੈ।
ਡਾਕਟਰ ਨੇ ਬਾਈਪਾਸ ਸਰਜਰੀ ਲਿਖੀ ਵੀ ਹੋਊਗੀ ਤੇ ਕਰਾਉਣੀ ਨਹੀਂ ਪਊਗੀ। ਨਾੜ ਨਾੜ ਜਿੱਦਾਂ ਸਰਫ ਕੱਪੜੇ ਨੂੰ ਸ- ਸਾਫ਼ ਕਰ ਦਿੰਦਾ, ਨਾੜਾਂ ਸਾਫ਼ ਹੋ ਜਾਂਦੀਆਂ।
ਜੀ। ਇੱਕੋ ਇੱਕੋ ਵਾਰੀ ਪੀਣ ਦੀ ਲੋੜ ਆ?
ਇੱਕੋ ਵਾਰੀ ਇਹ ਇਹ ਜਿੰਨੀ ਸਮੱਗਰੀ ਆ।
ਬਣਾ ਲਿਆ, ਪੀਣ ਦੀ ਲੋੜ, ਦੁਬਾਰਾ ਨਹੀਂ ਬਣਾਉਣ ਦੀ ਲੋੜ, ਇੱਕੋ ਵਾਰੀ ਬੱਲੇ ਬੱਲੇ ਹੋ ਜੂ।
ਅਗਰ ਜ਼ਰੂਰਤ ਹੋ ਜ਼ਰੂਰਤ ਸਮਝਦੇ ਆ ਤੇ
ਠੀਕ ਠੀਕ ਹੈ ਜੀ ਕੈਪਟਨ ਸਾਹਿਬ, ਬਹੁਤ ਵਧੀਆ ਜੀ, thank you.
ਹਾਂਜੀ।